ਸਤਿ ਸ਼੍ਰੀ ਅਕਾਲ। Hamdard TV ਵੇਖ ਰਹੇ ਦਰਸ਼ਕਾਂ ਦਾ ਦੇਸ਼ ਦੁਨੀਆ ਬੁਲੇਟਿਨ ਵਿੱਚ ਸਵਾਗਤ ਹੈ। ਆਓ ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਅੱਜ ਦੀਆਂ ਚੋਣਵੀਆਂ ਖਬਰਾਂ ਤੇ। ਕੈਨੇਡਾ ਵਿੱਚ ਹੁਣ ਭਾਰਤੀ ਵਕੀਲਾਂ ਤੇ ਵੀ ਚੱਲਣ ਲੱਗੀਆਂ ਗੋਲੀਆਂ, ਮੋਟੀਆਂ ਰਕਮਾਂ ਮੰਗ ਰਹੇ ਫੋਨ ਕਰਨ ਵਾਲੇ। ਸਰੀ ਵਿਖੇ ਜ਼ਖਮੀ ਸ਼ਖਸ ਦੇ ਜਬਾੜੇ ਵਿੱਚੋਂ ਹਸਪਤਾਲ ਵਾਲਿਆਂ ਨੇ ਨਾ ਕੱਢੀ ਗੋਲੀ। ਅਮਰੀਕਾ ਪੁਲਿਸ ਨੇ ਝੂਠੇ ਦੋਸ਼ਾਂ ਹੇਠ ਗ੍ਰਿਫਤਾਰ ਕੀਤਾ ਸਿੱਖ ਆਗੂ ਜੋਗਾ ਸੰਧੂ ਤੇ ਬੇਵਜ੍ਹਾ ਲਾਏ ਨਸ਼ਾ ਕਰਕੇ ਡਰਾਈਵਿੰਗ ਕਰਨ ਦੇ ਦੋਸ਼। ਸਿਟੀਜ਼ਨਸ਼ਿਪ ਬਾਰੇ ਸਵਾਲ ਪੁੱਛਣ ਲੱਗੇ ਪੁਲਿਸ ਅਫਸਰ। ਸਾਊਦੀ ਅਰਬ ਵਿੱਚ 45 ਭਾਰਤੀ ਨਾਗਰਿਕ ਜਿਉਂਦੇ ਸੜੇ, ਡੀਜ਼ਲ ਟੈਂਕਰ ਨਾਲ ਹੋਈ ਬੱਸ ਦੀ ਟੱਕਰ। ਬਰੈਂਪਟਨ ਅਤੇ ਮਿਸੀਸਾਗਾ ਵਿਖੇ 30 ਦਿਨ ਵਿੱਚ 473 ਹਮਲੇ। ਬਰੈਂਪਟਨ ਦਾ ਤੇਜਿੰਦਰ ਸਿੰਘ ਕਾਲੋਂ ਗ੍ਰਿਫਤਾਰ। ਯੂਕੇ ਦੀ ਥੇਮਜ਼ ਨਦੀ ਵਿੱਚ ਪੈਰ ਧੋਂਦੇ ਭਾਰਤੀ ਨੌਜਵਾਨ ਦੀ ਵੀਡੀਓ ਨੇ ਛੇੜਿਆ ਵਿਵਾਦ। ਲੋਕਾਂ ਨੇ ਕਿਹਾ, ਗੰਗਾ ਜਮਨਾ ਮਗਰੋਂ ਥੇਮਜ਼ ਵੀ ਗੰਦੀ ਕਰਨ ਲੱਗੇ। ਕਾਂਗੋ ਵਿੱਚ ਨਾਜਾਇਜ਼ ਮਾਈਨਿੰਗ ਦੌਰਾਨ ਵੱਡਾ ਹਾਦਸਾ, 80 ਤੋਂ ਵੱਧ ਮੌਤਾਂ, ਦਰਜਨਾਂ ਲੋਕਾਂ ਦੇ ਦਬੇ ਹੋਣ ਦਾ ਖਦਸ਼ਾ। ਤੇ ਹੁਣ ਖਬਰਾਂ ਵਿਸਤਾਰ ਨਾਲ। ਕੈਨੇਡਾ ਵਿੱਚ ਭਾਰਤੀ ਕਾਰੋਬਾਰੀਆਂ ਤੋਂ ਬਾਅਦ ਵਕੀਲਾਂ ਉੱਤੇ ਵੀ ਖਤਰਾ ਮੰਡਰਾਉਣ ਲੱਗਾ ਹੈ ਅਤੇ ਮੋਟੀ ਰਕਮ ਦੀ ਮੰਗ ਕਰਦੀਆਂ ਧਮਕੀ ਭਰੀਆਂ ਕਾਲਜ਼ ਲਗਾਤਾਰ ਆ ਰਹੀਆਂ ਨੇ। ਲਾਅ ਸੁਸਾਇਟੀ ਆਫ BC ਮੁਤਾਬਕ ਨਿਸ਼ਾਨਾ ਬਣੇ ਵਕੀਲਾਂ ਨੂੰ ਧਮਕੀ ਦਿੱਤੀ ਗਈ ਹੈ ਕਿ ਰਕਮ ਦਾ ਪ੍ਰਬੰਧ ਨਾ ਕੀਤੇ ਜਾਣ ਤੇ ਸਰੀਰਕ ਨੁਕਸਾਨ ਪਹੁੰਚਾਇਆ ਜਾ ਸਕਦਾ ਹੈ। ਫਿਲਹਾਲ ਵਕੀਲਾਂ ਦੀ ਪਛਾਣ ਜਨਤਕ ਨਹੀਂ ਕੀਤੀ ਗਈ, ਪਰ ਲਾਅ ਸੁਸਾਇਟੀ ਵੱਲੋਂ ਆਪਣੇ ਮੈਂਬਰਾਂ ਨੂੰ ਸੁਝਾਅ ਦਿੱਤਾ ਗਿਆ ਹੈ ਕਿ ਅਜਿਹੀ ਕੋਈ ਵੀ ਧਮਕੀ ਆਉਣ ਤੇ ਤੁਰੰਤ ਪੁਲਿਸ ਨਾਲ ਸੰਪਰਕ ਕੀਤਾ ਜਾਵੇ। ਸੁਸਾਇਟੀ ਮੁਤਾਬਕ ਪੁਲਿਸ ਵੱਲੋਂ ਅਜਿਹੇ ਮਾਮਲਿਆਂ ਦੀ ਪੜਤਾਲ ਵਿੱਚ ਨਵੀਂ ਬਣੀ ਐਕਸਟੋਰਸ਼ਨ ਟਾਸਕ ਫੋਰਸ ਨੂੰ ਸ਼ਾਮਲ ਕੀਤਾ ਜਾ ਰਿਹਾ ਹੈ ਅਤੇ ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਵੀ ਟਾਸਕ ਫੋਰਸ ਦਾ ਹਿੱਸਾ ਬਣ ਚੁੱਕੀ ਹੈ। ਦੱਸ ਦਈਏ ਕਿ ਮੌਜੂਦਾ ਵਰ੍ਹੇ ਦੌਰਾਨ ਇਕੱਲੇ ਸਰੀ ਸ਼ਹਿਰ ਵਿੱਚ ਜਬਰੀ ਵਸੂਲੀ ਦੇ 95 ਮਾਮਲੇ ਸਾਹਮਣੇ ਆ ਚੁੱਕੇ ਨੇ, ਜਿਨ੍ਹਾਂ ਵਿੱਚੋਂ ਘੱਟੋ-ਘੱਟ 45 ਮਾਮਲਿਆਂ ਵਿੱਚ ਗੋਲੀਆਂ ਚੱਲੀਆਂ। ਸਰੀ ਦੀ 168 ਸਟਰੀਟ ਦੇ 32 ਐਵੇਨਿਊ ਦੇ ਮਕਾਨ ਉੱਤੇ ਹਫ਼ਤੇ ਵਿੱਚ ਦੋ ਵਾਰ ਗੋਲੀਆਂ ਚੱਲ ਚੁੱਕੀਆਂ ਨੇ। BC conservative party ਦੇ ਕਾਨੂੰਨ ਮਾਮਲਿਆਂ ਦੇ ਆਲੋਚਕ ਸਟੀਵ ਕੂਨਰ ਨੇ ਤਾਜ਼ਾ ਘਟਨਾਕ੍ਰਮ ਤੇ ਟਿੱਪਣੀ ਕਰਦਿਆਂ ਕਿਹਾ ਕਿ ਵਕੀਲ ਸਾਡੀ ਨਿਆਂ ਪ੍ਰਣਾਲੀ ਦੀ ਰਾਖੀ ਕਰਦੇ ਨੇ ਅਤੇ ਹੁਣ ਇਹਨਾਂ ਨੂੰ ਹੀ ਨਿਸ਼ਾਨਾ ਬਣਾਇਆ ਜਾਣ ਲੱਗਾ ਹੈ। ਪਾਣੀ ਸਿਰ ਤੋਂ ਟੱਪ ਚੁੱਕਾ ਹੈ ਅਤੇ ਜਲਦ ਤੋਂ ਜਲਦ ਕਾਰਵਾਈ ਹੋਣੀ ਚਾਹੀਦੀ ਹੈ। ਦੂਜੇ ਪਾਸੇ ਸਰੀ ਵਿਖੇ ਜਬਰੀ ਵਸੂਲੀ ਦੇ ਮਾਮਲਿਆਂ ਨਾਲ ਸੰਬੰਧਿਤ ਗੋਲੀਬਾਰੀ ਦੌਰਾਨ ਜ਼ਖਮੀ ਹੋਏ ਸ਼ਖਸ ਨੂੰ ਢੁਕਵਾਂ ਇਲਾਜ ਨਹੀਂ ਮਿਲ ਰਿਹਾ। 170 ਸਟਰੀਟ ਦੇ 32 ਐਵੇਨਿਊ ਦੇ ਮਕਾਨ ਉੱਤੇ ਗੋਲੀਬਾਰੀ ਦੌਰਾਨ ਇਹ ਸ਼ਖਸ ਜ਼ਖਮੀ ਹੋਇਆ ਅਤੇ ਗੋਲੀ ਜਬਾੜੇ ਨੇੜੇ ਫਸ ਗਈ।
ਸੂਤਰਾਂ ਨੇ ਦੱਸਿਆ ਕਿ ਗੋਲੀ ਕੱਢੇ ਬਗੈਰ ਹੀ ਪੀੜਤ ਨੂੰ ਹਸਪਤਾਲ ਤੋਂ ਛੁੱਟੀ ਦੇ ਦਿੱਤੀ ਗਈ, ਜਦਕਿ ਪੀੜਤ ਮਾਨਸਿਕ ਅਤੇ ਸਰੀਰਕ ਦਰਦ ਬਰਦਾਸ਼ਤ ਕਰਨ ਲਈ ਮਜਬੂਰ ਹੈ। ਹੈਰਾਨੀ ਇਸ ਗੱਲ ਦੀ ਹੈ ਕਿ ਜਿਹੜੇ ਘਰ ਉੱਤੇ ਗੋਲੀਬਾਰੀ ਦੌਰਾਨ ਇਹ ਸ਼ਖਸ ਜ਼ਖਮੀ ਹੋਇਆ, ਉਸ ਨੂੰ ਇੱਕ ਹਫ਼ਤੇ ਵਿੱਚ ਦੋ ਵਾਰ ਨਿਸ਼ਾਨਾ ਬਣਾਇਆ ਜਾ ਚੁੱਕਾ ਹੈ। ਸਰੀ ਪੁਲਿਸ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜੇ ਕਿਸੇ ਕੋਲ ਇਹਨਾਂ ਮਾਮਲਿਆਂ ਬਾਰੇ ਕੋਈ ਜਾਣਕਾਰੀ ਹੋਵੇ ਤਾਂ ਗੈਰ ਐਮਰਜੈਂਸੀ ਲਾਈਨ 604 599 0502 ਤੇ ਸੰਪਰਕ ਕੀਤਾ ਜਾਵੇ। Bureau report, Hamdard TV. ਆਓ ਹੁਣ ਚੱਲਦੇ ਹਾਂ ਅਮਰੀਕਾ ਵਿੱਚ ਸਿੱਖ ਆਗੂ ਨੂੰ ਝੂਠੇ ਦੋਸ਼ਾਂ ਹੇਠ ਗ੍ਰਿਫਤਾਰ ਕੀਤੇ ਜਾਣ ਨਾਲ ਸੰਬੰਧਿਤ ਅਹਿਮ ਖਬਰ ਵੱਲ। ਅਮਰੀਕਾ ਵਿੱਚ ਨਾਮੀ ਸਿੱਖ ਕਾਰੋਬਾਰੀ ਪਰਮਜੀਤ ਸਿੰਘ ਨੂੰ ਗ੍ਰਿਫਤਾਰ ਕਰਕੇ ਇਮੀਗ੍ਰੇਸ਼ਨ ਡਿਟੈਂਸ਼ਨ ਸੈਂਟਰ ਭੇਜਣ ਤੋਂ ਬਾਅਦ ਇੱਕ ਹੋਰ ਸਿੱਖ ਆਗੂ ਜਗਵਿੰਦਰਬੀਰ ਸਿੰਘ ਸੰਧੂ ਨੂੰ ਨਸ਼ਾ ਕਰਕੇ ਡਰਾਈਵਿੰਗ ਕਰਨ ਦੇ ਝੂਠੇ ਦੋਸ਼ਾਂ ਵਿੱਚ ਫਸਾਉਣ ਦਾ ਯਤਨ ਕੀਤਾ ਗਿਆ। ਸਿਰਫ ਇੰਨਾ ਹੀ ਨਹੀਂ, ਪੁਲਿਸ ਅਫਸਰਾਂ ਨੇ ਸਿੱਧੇ ਤੌਰ ਤੇ ਨਸਲੀ ਵਿਤਕਰੇ ਵਾਲੇ ਸਵਾਲ ਪੁੱਛੇ ਅਤੇ ਦੁਰਵਿਹਾਰ ਕੀਤਾ। ਟੈਕਸਸ ਦੇ ਕੈਲਰ ਸ਼ਹਿਰ ਵਿੱਚ ਵਾਪਰੀ ਘਟਨਾ ਦੌਰਾਨ ਜਗਵਿੰਦਰਬੀਰ ਸਿੰਘ ਉਰਫ ਜੋਗਾ ਸੰਧੂ ਆਪਣੀ ਗੱਡੀ ਵਿੱਚ ਜਾ ਰਹੇ ਸਨ, ਜਦੋਂ ਇੱਕ ਟ੍ਰੈਫਿਕ ਸਟਾਪ ਦੌਰਾਨ ਉਹਨਾਂ ਨੂੰ ਰੋਕਿਆ ਗਿਆ। ਗੱਡੀ ਰੁਕੀ ਤਾਂ ਪੁਲਿਸ ਵਾਲਿਆਂ ਨੇ ਦਾਅਵਾ ਕੀਤਾ ਕਿ ਇਹ ਕ੍ਰਾਸ ਵਾਕ ਤੇ ਜਾ ਕੇ ਰੁਕੀ। ਜਗਵਿੰਦਰਬੀਰ ਸਿੰਘ ਵੱਲੋਂ ਆਪਣਾ ਡਰਾਈਵਿੰਗ ਲਾਇਸੈਂਸ ਦਿਖਾਇਆ ਗਿਆ ਅਤੇ ਹਰ ਸਵਾਲ ਦਾ ਜਵਾਬ ਦਿੱਤਾ, ਪਰ ਪੁਲਿਸ ਅਫਸਰਾਂ ਨੇ ਅਚਨਚੇਤ ਕਾਂਟਾ ਬਦਲ ਲਿਆ ਅਤੇ ਕਮਰਸ਼ੀਅਲ ਡਰਾਈਵਰਜ਼ ਲਾਇਸੈਂਸ ਮੰਗਣ ਲੱਗੇ। ਇੱਕ ਪੁਲਿਸ ਅਫਸਰ ਨੇ ਤਾਂ ਇੱਥੋਂ ਤੱਕ ਪੁੱਛ ਲਿਆ ਕਿ ਕੀ ਉਹ ਯੂਐਸ ਸਿਟੀਜ਼ਨ ਨੇ, ਜਦਕਿ ਟ੍ਰੈਫਿਕ ਸਟਾਪ ਤੇ ਅਜਿਹੇ ਸਵਾਲ ਨਹੀਂ ਪੁੱਛੇ ਜਾ ਸਕਦੇ। ਜਗਵਿੰਦਰਬੀਰ ਸਿੰਘ ਨੇ ਪੁਲਿਸ ਅਫਸਰਾਂ ਦੀ ਗੈਰ ਜ਼ਰੂਰੀ ਪੁੱਛ ਪੜਤਾਲ ਤੇ ਇਤਰਾਜ਼ ਪ੍ਰਗਟਾਇਆ। ਪੁਲਿਸ ਅਫਸਰਾਂ ਦੀ ਹਰ ਹਦਾਇਤ ਮੰਨਣ ਦੇ ਬਾਵਜੂਦ ਜੋਗਾ ਸੰਧੂ ਨੂੰ ਗੱਡੀ ਵਿੱਚੋਂ ਬਾਹਰ ਕੱਢ ਕੇ ਨਸ਼ੇ ਦੀ ਲੋਰ ਵਿੱਚ ਡਰਾਈਵਿੰਗ ਦੇ ਸ਼ੱਕ ਹੇਠ ਗ੍ਰਿਫਤਾਰ ਕਰ ਲਿਆ ਗਿਆ। ਸਿਰਫ ਇੱਥੇ ਹੀ ਬਸ ਨਹੀਂ, ਡਾਕਟਰ ਦੀਆਂ ਲਿਖੀਆਂ ਦਵਾਈਆਂ ਪਾਬੰਦੀਸ਼ੁਦਾ ਨਸ਼ੇ ਬਣ ਗਏ ਅਤੇ ਮਾਮਲਾ ਹੋਰ ਗੁੰਝਲਦਾਰ ਬਣਨ ਲੱਗਾ। ਪੁਲਿਸ ਵਾਲਿਆਂ ਨੇ ਜਗਵਿੰਦਰਬੀਰ ਸਿੰਘ ਦੇ ਅੱਧੇ ਕੱਪੜੇ ਉਤਾਰ ਕੇ ਹਸਪਤਾਲ ਭੇਜ ਦਿੱਤਾ ਅਤੇ ਠੰਡ ਦੇ ਬਾਵਜੂਦ ਕੋਈ ਜੈਕਟ ਜਾਂ ਕੰਬਲ ਮੌਜੂਦ ਨਹੀਂ ਸੀ। 6 ਘੰਟੇ ਪਾਣੀ ਵੀ ਪੀਣ ਵਾਸਤੇ ਨਾ ਦਿੱਤਾ ਅਤੇ ਕਿਸੇ ਨੂੰ ਫੋਨ ਕਰਨ ਦੀ ਇਜਾਜ਼ਤ ਵੀ ਨਾ ਦਿੱਤੀ। ਦਵਾਈਆਂ ਦੀ ਅਣਹੋਂਦ ਵਿੱਚ ਬਲੱਡ ਪ੍ਰੈਸ਼ਰ ਬਹੁਤ ਜ਼ਿਆਦਾ ਵੱਧ ਗਿਆ। ਨਾਰਥ ਟੈਕਸਸ ਵਿੱਚ ਉੱਚਾ ਰੁਤਬਾ ਹੋਣ ਦੇ ਬਾਵਜੂਦ ਪੁਲਿਸ ਵੱਲੋਂ ਕੀਤੇ ਸਲੂਕ ਬਾਰੇ ਕੈਲਰ ਪੁਲਿਸ ਦੀ ਅੰਦਰੂਨੀ ਮਾਮਲਿਆਂ ਬਾਰੇ ਡਿਵੀਜ਼ਨ ਕੋਲ ਸ਼ਿਕਾਇਤ ਦਾਇਰ ਕੀਤੀ ਗਈ ਹੈ। ਸਿੱਖ ਭਾਈਚਾਰੇ ਦੀਆਂ ਮੋਤਬਰ ਸ਼ਖਸੀਅਤਾਂ ਵੱਲੋਂ ਪੁਲਿਸ ਅਫਸਰਾਂ ਦੇ ਬਾਡੀ ਕੈਮਰੇ ਦੀ ਫੁਟੇਜ ਵੀ ਮੰਗੀ ਜਾ ਰਹੀ ਹੈ। ਜੋਗਾ ਸੰਧੂ ਨਾਲ ਸੰਬੰਧਿਤ ਇਹ ਮਾਮਲਾ ਡੂੰਘੇ ਸਵਾਲ ਖੜ੍ਹੇ ਕਰਦਾ ਹੈ ਕਿ ਆਖਰਕਾਰ ਬਗੈਰ ਕਿਸੇ ਜਾਂਚ ਤੋਂ ਨਸ਼ਾ ਕਰਕੇ ਡਰਾਈਵਿੰਗ ਕਰਨ ਦੇ ਦੋਸ਼ ਕਿਵੇਂ ਲਾਏ ਜਾ ਸਕਦੇ ਨੇ। ਉਧਰ ਨਾਗਰਿਕ ਹੱਕਾਂ ਲਈ ਆਵਾਜ਼ ਬੁਲੰਦ ਕਰਨ ਵਾਲੀਆਂ ਜਥੇਬੰਦੀਆਂ ਦਾ ਕਹਿਣਾ ਹੈ ਕਿ ਅਜਿਹੀਆਂ ਗ੍ਰਿਫਤਾਰੀਆਂ ਨਸਲ ਅਤੇ ਧਰਮ ਦੇ ਆਧਾਰ ਤੇ ਘੱਟ ਗਿਣਤੀਆਂ ਨੂੰ ਬੁਰੀ ਤਰ੍ਹਾਂ ਪ੍ਰਭਾਵਿਤ ਕਰ ਸਕਦੀਆਂ ਨੇ। ਕੈਲਰ ਪੁਲਿਸ ਦੀ ਅੰਦਰੂਨੀ ਮਾਮਲਿਆਂ ਬਾਰੇ ਡਿਵੀਜ਼ਨ ਵੱਲੋਂ ਸ਼ਿਕਾਇਤ ਦੀ ਘੋਖ ਕੀਤੀ ਜਾ ਰਹੀ ਹੈ, ਪਰ ਫਿਲਹਾਲ ਕੋਈ ਸਿੱਟਾ ਸਾਹਮਣੇ ਨਹੀਂ ਆਇਆ।
Bureau report, Hamdard TV. ਅਗਲੀ ਖਬਰ ਸਾਊਦੀ ਅਰਬ ਵਿੱਚ ਵਾਪਰੇ ਖਤਰਨਾਕ ਹਾਦਸੇ ਦੌਰਾਨ 45 ਭਾਰਤੀ ਨਾਗਰਿਕਾਂ ਦੀ ਮੌਤ ਨਾਲ ਸੰਬੰਧਿਤ ਹੈ। ਸਾਊਦੀ ਅਰਬ ਵਿੱਚ ਵਾਪਰੇ ਹੌਲਨਾਕ ਹਾਦਸੇ ਦੌਰਾਨ ਮਰਨ ਵਾਲੇ ਭਾਰਤੀ ਨਾਗਰਿਕਾਂ ਦੀ ਗਿਣਤੀ ਵੱਧ ਕੇ 45 ਹੋ ਗਈ, ਜਿਨ੍ਹਾਂ ਵਿੱਚ 18 ਔਰਤਾਂ ਅਤੇ 10 ਬੱਚੇ ਸ਼ਾਮਲ ਨੇ। ਹਾਦਸੇ ਵਿੱਚ ਸਿਰਫ ਬੱਸ ਡਰਾਈਵਰ ਅਤੇ ਉਸ ਦੇ ਨਾਲ ਬੈਠਾ ਇੱਕ ਮੁਸਾਫਰ ਹੀ ਬਚ ਸਕਿਆ। ਦੱਸ ਦਈਏ ਕਿ ਮੱਕਾ ਤੋਂ ਮਦੀਨਾ ਜਾਂਦਿਆਂ ਭਾਰਤੀ ਨਾਗਰਿਕਾਂ ਵਾਲੀ ਬੱਸ ਦੀ ਟੱਕਰ ਇੱਕ ਡੀਜ਼ਲ ਟੈਂਕਰ ਨਾਲ ਹੋਈ, ਜਿਸ ਮਗਰੋਂ ਹਰ ਪਾਸੇ ਅੱਗ ਦੇ ਭਾਂਬੜ ਨਜ਼ਰ ਆਏ ਅਤੇ ਬੱਸ ਵਿੱਚ ਸਵਾਰ ਮੁਸਾਫਰਾਂ ਨੂੰ ਬਾਹਰ ਨਿਕਲਣ ਦਾ ਮੌਕਾ ਹੀ ਨਾ ਮਿਲ ਸਕਿਆ। ਹਾਦਸਾ ਮਦੀਨਾ ਤੋਂ ਤਕਰੀਬਨ 160 ਕਿਲੋਮੀਟਰ ਦੂਰ ਮੁਹਰਾਸ ਨੇੜੇ ਵਾਪਰਿਆ। ਹੈਦਰਾਬਾਦ ਪੁਲਿਸ ਨੇ ਦੱਸਿਆ ਕਿ ਬੀਤੀ 9 ਨਵੰਬਰ ਨੂੰ 54 ਜਣੇ ਸਾਊਦੀ ਅਰਬ ਰਵਾਨਾ ਹੋਏ ਸਨ ਅਤੇ 23 ਨਵੰਬਰ ਨੂੰ ਵਾਪਸੀ ਕਰਨੀ ਸੀ। 4 ਜਣਿਆਂ ਨੇ ਕਾਰ ਰਾਹੀਂ ਮਦੀਨਾ ਜਾਣ ਦਾ ਫੈਸਲਾ ਕੀਤਾ, ਜਦਕਿ 4 ਹੋਰ ਮੱਕਾ ਵਿਖੇ ਹੀ ਠਹਿਰ ਗਏ। ਤਰਾਸਦੀ ਦਾ ਸ਼ਿਕਾਰ ਬਣੀ ਬੱਸ ਵਿੱਚ 46 ਜਣੇ ਸਵਾਰ ਸਨ ਅਤੇ ਮਰਨ ਵਾਲਿਆਂ ਵਿੱਚ ਇੱਕੋ ਪਰਿਵਾਰ ਦੇ 7 ਜੀਅ ਸ਼ਾਮਲ ਦੱਸੇ ਜਾ ਰਹੇ ਨੇ। ਹਾਦਸਾ ਭਾਰਤੀ ਸਮੇਂ ਮੁਤਾਬਕ ਸੋਮਵਾਰ ਵੱਡੇ ਤੜਕੇ ਤਕਰੀਬਨ 1:30 ਵਜੇ ਵਾਪਰਿਆ। ਮਰਨ ਵਾਲਿਆਂ ਵਿੱਚੋਂ 12 ਜਣਿਆਂ ਦੀ ਸ਼ਨਾਖਤ ਅਬਦੁਲ ਮੁਹੰਮਦ, ਮੁਹੰਮਦ ਮੌਲਾਨਾ, ਸੁਹੇਲ ਮੁਹੰਮਦ, ਮਸਤਾਨ ਮੁਹੰਮਦ, ਪਰਵੀਨ ਬੇਗਮ, ਜ਼ਕੀਆ ਬੇਗਮ, ਸ਼ੌਕਤ ਬੇਗਮ, ਫਰਹੀਨ ਬੇਗਮ, ਜ਼ਹੀਨ ਬੇਗਮ, ਮੁਹੰਮਦ ਮਨਜ਼ੂਰ, ਮੁਹੰਮਦ ਅਲੀ ਅਤੇ ਗੌਸੀਆ ਬੇਗਮ ਵਜੋਂ ਕੀਤੀ ਗਈ ਹੈ। ਉਧਰ ਪ੍ਰਧਾਨ ਮੰਤਰੀ narendra modi ਨੇ ਬੱਸ ਹਾਦਸੇ ਤੇ ਡੂੰਘੇ ਦੁੱਖ ਦਾ ਪ੍ਰਗਟਾਵਾ ਕਰਦਿਆਂ ਕਿਹਾ ਕਿ ਭਾਰਤੀ ਐਮਬੈਸੀ ਦੇ ਅਧਿਕਾਰੀ ਸਾਊਦੀ ਅਰਬ ਸਰਕਾਰ ਦੇ ਲਗਾਤਾਰ ਸੰਪਰਕ ਵਿੱਚ ਨੇ ਅਤੇ ਪੀੜਤ ਪਰਿਵਾਰਾਂ ਦੀ ਹਰ ਸੰਭਵ ਮਦਦ ਕੀਤੀ ਜਾਵੇਗੀ। ਇੱਥੇ ਦੱਸਣਾ ਬਣਦਾ ਹੈ ਕਿ ਤੇਲੰਗਾਨਾ ਸੂਬੇ ਨਾਲ ਸੰਬੰਧਿਤ ਭਾਰਤੀ ਪਰਿਵਾਰ ਉਮਰਾ ਯਾਨੀ ਤੀਰਥ ਯਾਤਰਾ ਤੇ ਸਾਊਦੀ ਅਰਬ ਪੁੱਜੇ ਸਨ। ਉਮਰਾ ਸਾਲ ਵਿੱਚ ਕਿਸੇ ਵੀ ਮੌਕੇ ਤੇ ਕੀਤਾ ਜਾ ਸਕਦਾ ਹੈ, ਜਦਕਿ ਹਜ ਵਾਸਤੇ ਖਾਸ ਤਰੀਕਾਂ ਦਾ ਐਲਾਨ ਕੀਤਾ ਜਾਂਦਾ ਹੈ। Bureau report, Hamdard TV. ਅਗਲੀ ਖਬਰ ਕੈਨੇਡਾ ਵਿੱਚ ਨਾਜਾਇਜ਼ ਹਥਿਆਰਾਂ ਸਣੇ ਗ੍ਰਿਫਤਾਰ ਪੰਜਾਬੀ ਨੌਜਵਾਨ ਨਾਲ ਸੰਬੰਧਿਤ ਹੈ। ਪੀਲ ਰੀਜਨਲ ਪੁਲਿਸ ਵੱਲੋਂ ਬਰੈਂਪਟਨ ਦੇ ਇੱਕ ਮਕਾਨ ਵਿੱਚ ਤਲਾਸ਼ੀ ਵਾਰੰਟਾਂ ਦੀ ਤਾਮੀਲ ਕਰਦਿਆਂ 37 ਸਾਲ ਦੇ ਤੇਜਿੰਦਰ ਸਿੰਘ ਕਾਲੋਂ ਨੂੰ ਨਾਜਾਇਜ਼ ਹਥਿਆਰਾਂ ਸਣੇ ਗ੍ਰਿਫਤਾਰ ਕਰਨ ਦਾ ਦਾਅਵਾ ਕੀਤਾ ਗਿਆ ਹੈ। 22 ਡਿਵੀਜ਼ਨ ਕ੍ਰਿਮੀਨਲ ਇਨਵੈਸਟੀਗੇਸ਼ਨ ਬਿਊਰੋ ਦੇ ਅਫਸਰਾਂ ਵੱਲੋਂ ਕੀਤੀ ਕਾਰਵਾਈ ਮਗਰੋਂ ਤੇਜਿੰਦਰ ਸਿੰਘ ਕਾਲੋਂ ਵਿਰੁੱਧ ਪ੍ਰੋਬੇਸ਼ਨ ਦੀ ਉਲੰਘਣਾ ਕਰਨ, ਨਾਜਾਇਜ਼ ਹਥਿਆਰ ਦੀ ਮੌਜੂਦਗੀ ਬਾਰੇ ਜਾਣਕਾਰੀ ਹੋਣ, ਪਾਬੰਦੀਸ਼ੁਦਾ ਹਥਿਆਰ ਰੱਖਣ, ਹਥਿਆਰ ਦੀ ਲਾਪਰਵਾਹੀ ਨਾਲ ਵਰਤੋਂ ਕਰਨ ਅਤੇ ਜਾਣਬੁੱਝ ਕੇ ਅੰਨ੍ਹੇਵਾਹ ਗੋਲੀਆਂ ਚਲਾਉਣ ਦੇ ਦੋਸ਼ ਆਇਦ ਕੀਤੇ ਗਏ ਨੇ। ਪੁਲਿਸ ਨੇ ਦੱਸਿਆ ਕਿ ਪਿਛਲੇ 1 ਸਾਲ ਦੌਰਾਨ ਬਰੈਂਪਟਨ ਦੇ ਕੰਜ਼ਰਵੇਸ਼ਨ ਡਰਾਈਵ ਅਤੇ ਡਾਨਰਿਜ ਟ੍ਰੇਲ ਇਲਾਕੇ ਵਿੱਚ ਹਥਿਆਰਾਂ ਨਾਲ ਸੰਬੰਧਿਤ ਕਈ ਵਾਰਦਾਤਾਂ ਸਾਹਮਣੇ ਆਈਆਂ, ਜਿਨ੍ਹਾਂ ਕਰਕੇ ਕਮਿਊਨਿਟੀ ਦੀ ਸੁਰੱਖਿਆ ਖਤਰੇ ਵਿੱਚ ਪੈ ਗਈ ਅਤੇ ਆਲੇ-ਦੁਆਲੇ ਦੇ ਇਲਾਕਿਆਂ ਵਿੱਚ ਹਿੰਸਾ ਫੈਲਣ ਦਾ ਖਦਸ਼ਾ ਵੱਧ ਗਿਆ। ਇਹਨਾਂ ਚਿੰਤਾਵਾਂ ਨੂੰ ਦੂਰ ਕਰਨ ਦੇ ਯਤਨਾਂ ਤਹਿਤ ਜਾਂਚਕਰਤਾਵਾਂ ਨੇ ਤਲਾਸ਼ੀ ਵਾਰੰਟ ਹਾਸਲ ਕਰਦਿਆਂ ਛਾਪਾ ਮਾਰ ਦਿੱਤਾ।
ਪੀਲ ਰੀਜਨਲ ਪੁਲਿਸ ਵੱਲੋਂ ਫਿਲਹਾਲ ਇਸ ਮਾਮਲੇ ਬਾਰੇ ਵਧੇਰੇ ਜਾਣਕਾਰੀ ਜਨਤਕ ਨਹੀਂ ਕੀਤੀ ਗਈ, ਪਰ ਨਾਲ ਹੀ ਦਾਅਵਾ ਕੀਤਾ ਕਿ ਲੋਕਾਂ ਦੀ ਸੁਰੱਖਿਆ ਯਕੀਨੀ ਬਣਾਉਣ ਖਾਤਰ ਹਰ ਸੰਭਵ ਕਾਰਵਾਈ ਕੀਤੀ ਜਾਵੇਗੀ। ਪੁਲਿਸ ਵੱਲੋਂ ਇਲਾਕੇ ਦੇ ਲੋਕਾਂ ਨੂੰ ਸੁਚੇਤ ਕੀਤਾ ਗਿਆ ਹੈ ਕਿ ਜੇ ਕੋਈ ਸ਼ੱਕੀ ਸਰਗਰਮੀ ਨਜ਼ਰ ਆਵੇ ਤਾਂ 22 ਡਿਵੀਜ਼ਨ ਕ੍ਰਿਮੀਨਲ ਇਨਵੈਸਟੀਗੇਸ਼ਨ ਬਿਊਰੋ ਦੇ ਜਾਂਚਕਰਤਾਵਾਂ ਨਾਲ 905 453 2121 ਐਕਸਟੈਂਸ਼ਨ 2233 ਤੇ ਸੰਪਰਕ ਕੀਤਾ ਜਾਵੇ। ਗੁਪਤ ਤਰੀਕੇ ਨਾਲ ਜਾਣਕਾਰੀ ਦੇਣ ਲਈ ਪੀਲ ਕ੍ਰਾਈਮ ਸਟਾਪਰਸ ਨੂੰ ਕਾਲ ਕੀਤੀ ਜਾ ਸਕਦੀ ਹੈ। ਇੱਥੇ ਦੱਸਣਾ ਬਣਦਾ ਹੈ ਕਿ ਬੀਤੇ 30 ਦਿਨ ਦੌਰਾਨ ਬਰੈਂਪਟਨ ਅਤੇ ਮਿਸੀਸਾਗਾ ਵਿਖੇ ਅਸੌਲਟ ਦੇ 473 ਮਾਮਲੇ ਸਾਹਮਣੇ ਆ ਚੁੱਕੇ ਨੇ। 263 ਮਾਮਲੇ ਬਰੈਂਪਟਨ ਅਤੇ 219 ਮਿਸੀਸਾਗਾ ਵਿੱਚ ਸਾਹਮਣੇ ਆਏ ਅਤੇ ਰੋਜ਼ਾਨਾ ਔਸਤ ਗਿਣਤੀ 15 ਜਾਂ ਇਸ ਤੋਂ ਵੱਧ ਬਣਦੀ ਹੈ। ਪੀਲ ਰੀਜਨਲ ਪੁਲਿਸ ਨੇ ਦੱਸਿਆ ਕਿ ਡੰਡਾਸ ਸਟਰੀਟ, ਐਗਲਿੰਟਨ ਐਵੇਨਿਊ ਅਤੇ ਕੈਨੇਡੀ ਰੋਡ ਇਲਾਕਿਆਂ ਵਿੱਚ 9-9 ਵਾਰਦਾਤਾਂ ਸਾਹਮਣੇ ਆਈਆਂ। ਤਾਜ਼ਾ ਅੰਕੜੇ 15 ਅਕਤੂਬਰ ਤੋਂ 15 ਨਵੰਬਰ ਤੱਕ ਵਾਪਰੀਆਂ ਘਟਨਾਵਾਂ ਤੇ ਆਧਾਰਿਤ ਨੇ, ਜਿਨ੍ਹਾਂ ਦੌਰਾਨ ਕਈ ਜਣੇ ਜ਼ਖਮੀ ਵੀ ਹੋਏ। ਪੀਲ ਰੀਜਨਲ ਪੁਲਿਸ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਅਣਜਾਣ ਲੋਕਾਂ ਦੇ ਘਰ ਆਉਣ ਤੇ ਦਰਵਾਜ਼ਾ ਨਾ ਖੋਲ੍ਹਿਆ ਜਾਵੇ ਅਤੇ ਸ਼ਾਰਟਕਟ ਦੇ ਚੱਕਰ ਵਿੱਚ ਸੁੰਨੀਆਂ ਥਾਵਾਂ ਵਿੱਚੋਂ ਲੰਘਣ ਦੇ ਯਤਨ ਨਾ ਕੀਤੇ ਜਾਣ। ਜੇ ਕੋਈ ਤੁਹਾਡਾ ਪਰਸ ਜਾਂ ਬੈਗ ਖੋਹਣ ਦਾ ਯਤਨ ਕਰਦਾ ਹੈ ਤਾਂ ਵਿਰੋਧ ਨਾ ਕੀਤਾ ਜਾਵੇ ਅਤੇ ਜਲਦ ਤੋਂ ਜਲਦ ਸੁਰੱਖਿਅਤ ਟਿਕਾਣੇ ਤੇ ਪੁੱਜਣ ਦੇ ਯਤਨ ਕੀਤੇ ਜਾਣ। Bureau report, Hamdard TV. ਅਗਲੀ ਖਬਰ ਯੂਕੇ ਦੀ ਥੇਮਜ਼ ਨਦੀ ਵਿੱਚ ਪੈਰ ਧੋ ਰਹੇ ਭਾਰਤੀ ਨੌਜਵਾਨ ਨਾਲ ਸੰਬੰਧਿਤ ਹੈ। ਜੀ ਹਾਂ, ਇੰਗਲੈਂਡ ਦੀ ਥੇਮਜ਼ ਨਦੀ ਵਿੱਚ ਪੈਰ ਧੋ ਰਹੇ ਭਾਰਤੀ ਨੌਜਵਾਨ ਦੀ ਵੀਡੀਓ ਨੇ ਵੱਡਾ ਵਿਵਾਦ ਖੜ੍ਹਾ ਕਰ ਦਿੱਤਾ ਹੈ। ਸੋਸ਼ਲ ਮੀਡੀਆ ਵਰਤੋਂਕਾਰ ਸਵਾਲ ਕਰ ਰਹੇ ਨੇ ਕਿ ਗੰਗਾ ਜਮਨਾ ਨੂੰ ਗੰਦਾ ਕਰਕੇ ਮਨ ਨਹੀਂ ਸੀ ਭਰਿਆ ਕਿ ਹੁਣ ਥੇਮਜ਼ ਦਰਿਆ ਤੇ ਪੁੱਜ ਗਏ। ਕੁਝ ਮੀਡੀਆ ਰਿਪੋਰਟਾਂ ਵਿੱਚ ਦਾਅਵਾ ਕੀਤਾ ਗਿਆ ਹੈ ਕਿ ਭਾਰਤੀ ਨੌਜਵਾਨ ਨੇ ਥੇਮਜ਼ ਨਦੀ ਵਿੱਚ ਨਹਾਉਣ ਦਾ ਵੀ ਯਤਨ ਕੀਤਾ। ਦੂਜੇ ਪਾਸੇ ਕੁਝ ਲੋਕ ਸਵਾਲ ਕਰਦੇ ਨਜ਼ਰ ਆਏ ਕਿ ਜੇ ਪੈਰ ਧੋ ਲਏ ਤਾਂ ਫਿਰ ਕੀ ਅਸਮਾਨ ਡਿੱਗ ਗਿਆ, ਇਸ ਵਿੱਚ ਸਮੱਸਿਆ ਕੀ ਹੈ? ਇੱਕ ਵਰਤੋਂਕਾਰ ਨੇ ਪੁੱਛਿਆ ਕਿ ਕੀ ਪਾਣੀ ਵਿੱਚ ਪੈਰ ਪਾਉਣੇ ਗੈਰ ਕਾਨੂੰਨੀ ਨੇ, ਜਦਕਿ ਦੂਜੇ ਨੇ ਕਿਹਾ ਕਿ ਇਹ ਪਾਣੀ ਲੋਕ ਪੀਂਦੇ ਨੇ, ਇਸ ਵਿੱਚ ਪੈਰ ਨਾ ਪਾਓ। ਦੱਸ ਦਈਏ ਕਿ ਥੇਮਜ਼ ਨਦੀ ਲੰਡਨ ਸ਼ਹਿਰ ਦੇ ਬਿਲਕੁਲ ਵਿਚਕਾਰੋਂ ਲੰਘਦੀ ਹੈ ਅਤੇ ਸਦੀਆਂ ਤੋਂ ਸ਼ਹਿਰ ਦੇ ਵਿਕਾਸ, ਵਪਾਰ ਅਤੇ ਆਵਾਜਾਈ ਦਾ ਆਧਾਰ ਰਹੀ ਹੈ। ਰੋਮਨ ਸਲਤਨਤ ਵੇਲੇ ਵੀ ਇਹ ਨਦੀ ਬੇਹੱਦ ਅਹਿਮ ਰਹੀ ਅਤੇ ਇਸ ਦੇ ਕੰਢੇ ਤੇ ਲੰਡਨ ਸ਼ਹਿਰ ਦੀ ਨੀਂਹ ਰੱਖੀ ਗਈ। ਥੇਮਜ਼ ਨਦੀ ਤੇ ਬਣੇ ਪੁਲ ਅਤੇ ਵੈਸਟਮਿੰਸਟਰ ਪੈਲੇਸ ਵਰਗੀਆਂ ਇਮਾਰਤਾਂ ਦੁਨੀਆ ਭਰ ਵਿੱਚ ਪ੍ਰਸਿੱਧ ਨੇ। ਦਾ ਗਾਰਡੀਅਨ ਦੀ ਰਿਪੋਰਟ ਮੁਤਾਬਕ ਥੇਮਜ਼ ਨਦੀ ਦੇ ਕਈ ਹਿੱਸਿਆਂ ਵਿੱਚ ਈਕੋਲਾਈ ਬੈਕਟੀਰੀਆ ਅਤੇ ਸੀਵਰੇਜ ਪ੍ਰਦੂਸ਼ਣ ਦੀ ਹੱਦ ਕਾਫੀ ਵੱਧ ਚੁੱਕੀ ਹੈ। ਦੂਜੇ ਪਾਸੇ ਭਾਰਤੀ ਲੋਕਾਂ ਨੂੰ ਪਿਛਲੇ ਕੁਝ ਵਰ੍ਹਿਆਂ ਦੌਰਾਨ ਦੁਨੀਆ ਭਰ ਵਿੱਚ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਲੰਡਨ ਦੇ ਮੇਅਰ ਸਾਦਿਕ ਖਾਨ ਨੇ ਜਦੋਂ ਦੀਵਾਲੀ ਦੀ ਵਧਾਈ ਦਿੱਤੀ ਤਾਂ ਇਸ ਬਾਰੇ ਵੀ ਨਸਲੀ ਟਿੱਪਣੀਆਂ ਕੀਤੀਆਂ ਗਈਆਂ। ਬਰਤਾਨਵੀ ਸੰਸਦ ਵਿੱਚ ਸਾਲ 2021 ਦੌਰਾਨ ਪੇਸ਼ ਇੱਕ ਰਿਪੋਰਟ ਕਹਿੰਦੀ ਹੈ ਕਿ 80% ਭਾਰਤੀਆਂ ਨੂੰ ਵਿਤਕਰਾ ਬਰਦਾਸ਼ਤ ਕਰਨਾ ਪੈਂਦਾ ਹੈ।
Bureau report, Hamdard TV. ਆਓ ਹੁਣ ਚੱਲਦੇ ਹਾਂ ਪਹਾੜ ਹੇਠ ਦਬਣ ਕਾਰਨ 80 ਤੋਂ ਵੱਧ ਲੋਕਾਂ ਦੀ ਮੌਤ ਨਾਲ ਸੰਬੰਧਿਤ ਦਰਦਨਾਕ ਖਬਰ ਵੱਲ। ਅਫਰੀਕੀ ਮੁਲਕ ਕਾਂਗੋ ਦੇ ਦੱਖਣ ਪੂਰਬੀ ਇਲਾਕੇ ਵਿੱਚ ਨਾਜਾਇਜ਼ ਮਾਈਨਿੰਗ ਦੌਰਾਨ ਵੱਡਾ ਹਾਦਸਾ ਵਾਪਰ ਗਿਆ ਅਤੇ 80 ਤੋਂ ਵੱਧ ਲੋਕਾਂ ਨੂੰ ਜਾਨ ਗਵਾਉਣੀ ਪਈ। ਮੀਡੀਆ ਰਿਪੋਰਟ ਮੁਤਾਬਕ ਖਾਣ ਦਾ ਇੱਕ ਵੱਡਾ ਹਿੱਸਾ ਢਹਿ ਢੇਰੀ ਹੋ ਗਿਆ ਅਤੇ ਲੋਕਾਂ ਨੂੰ ਜਾਨ ਬਚਾ ਕੇ ਦੌੜਨ ਦਾ ਮੌਕਾ ਹੀ ਨਾ ਮਿਲਿਆ। ਹਾਦਸਾ ਲੁਆਲਾਬਾ ਸੂਬੇ ਦੀ ਕਲਾਂਡੋ ਖਾਣ ਵਿੱਚ ਵਾਪਰਿਆ ਅਤੇ ਸੂਬੇ ਦੇ ਗ੍ਰਹਿ ਮੰਤਰੀ ਨੇ ਪ੍ਰੈਸ ਕਾਨਫਰੰਸ ਦੌਰਾਨ ਦੱਸਿਆ ਕਿ ਭਾਰੀ ਮੀਂਹ ਕਰਕੇ ਲੈਂਡਸਲਾਈਡਿੰਗ ਦਾ ਖਤਰਾ ਪੈਦਾ ਹੋ ਗਿਆ, ਜਿਸ ਦੇ ਮੱਦੇਨਜ਼ਰ ਖਾਣ ਦੇ ਅੰਦਰ ਜਾਣ ਤੇ ਰੋਕ ਲਾ ਦਿੱਤੀ ਗਈ, ਪਰ ਸੈਂਕੜੇ ਲੋਕਾਂ ਨੇ ਚੇਤਾਵਨੀ ਵੱਲ ਧਿਆਨ ਨਾ ਦਿੱਤਾ ਅਤੇ ਮੌਤ ਦੇ ਮੂੰਹ ਵਿੱਚ ਚਲੇ ਗਏ। ਫੌਜ ਵੱਲੋਂ ਹਵਾਈ ਫਾਇਰ ਕਰਦਿਆਂ ਲੋਕਾਂ ਨੂੰ ਖਦੇੜਨ ਦੇ ਯਤਨ ਕੀਤੇ ਗਏ, ਪਰ ਦਹਿਸ਼ਤ ਭਰੇ ਮਾਹੌਲ ਦੌਰਾਨ ਹਾਦਸਾ ਵਾਪਰ ਗਿਆ। ਇੱਥੇ ਦੱਸਣਾ ਬਣਦਾ ਹੈ ਕਿ ਕਾਂਗੋ ਕੋਬਾਲਟ ਦਾ ਸਭ ਤੋਂ ਵੱਡਾ ਉਤਪਾਦਕ ਮੁਲਕ ਹੈ। ਕੋਬਾਲਟ ਦੀ ਵਰਤੋਂ ਇਲੈਕਟ੍ਰਿਕ ਗੱਡੀਆਂ ਅਤੇ ਹੋਰ ਪ੍ਰੋਜੈਕਟਾਂ ਵਾਸਤੇ ਲੀਥੀਅਮ ਆਇਨ ਬੈਟਰੀਆਂ ਤਿਆਰ ਕਰਨ ਵਾਸਤੇ ਕੀਤੀ ਜਾਂਦੀ ਹੈ। ਮੱਧ ਅਫਰੀਕੀ ਮੁਲਕ ਦੇ ਉਤਪਾਦਨ ਦਾ 80% ਹਿੱਸਾ ਚੀਨੀ ਕੰਪਨੀਆਂ ਦੇ ਕੰਟਰੋਲ ਹੇਠ ਹੈ। Bureau report, Hamdard TV.
My move to Canada was a big step for my parents. My mother knows my work hours, so the moment I connect to the Go Wi-Fi, <laughs> I'll get her message. Are you on the train? Is anyone with you? And the answer is always the same. Mama, there's a train operator in this cabin. There's a helpline for emergencies. Then she will feel calm.
Sat Sri Akal. Hamdard.